wishav warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੁਨੀਆ ਭਰ ਦੇ ਵਿੱਚ ਇਲੈਕਟ੍ਰੋਨਿਕ ਕਾਰਾਂ ਬਣਾਉਣ ਦੀ ਮਸ਼ਹੂਰ ਕੰਪਨੀ ਟੈਸਲਾ ਹੁਣ ਭਾਰਤ ਦੇ ਵਿੱਚ ਵੀ ਆਪਣੇ ਨਿਰਮਾਣ ਯੂਨਿਟ ਲਗਾਉਣ ਜਾ ਰਹੀ ਹੈ। ਟੈਸਲਾ ਵੱਲੋਂ ਇਸ ਦਾ ਐਲਾਨ ਕੀਤਾ ਗਿਆ। ਟੈਸਲਾ ਦੀ ਐਂਟਰੀ ਹੁਣ ਭਾਰਤ ਦੇ ਵਿੱਚ ਹੋਣ ਜਾ ਰਹੀ ਹੈ। ਐਲਨ ਮਸਕ ਜਲਦ ਹੀ ਆਪਣੀ ਕੰਪਨੀ ਟੈਸਲਾ ਦਾ ਕਾਰੋਬਾਰ ਭਾਰਤ ਦੇ ਵਿੱਚ ਵਧਾਉਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ, ਟੈਸਲਾ ਕੰਪਨੀ ਦੁਨੀਆ ਭਰ ਦੇ ਵਿੱਚ ਇਲੈਕਟ੍ਰੋਨਿਕ ਕਾਰਾਂ ਬਣਾਉਣ ਦੇ ਲਈ ਮਸ਼ਹੂਰ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਟੈਸਲਾ ਜਿਹੜੀ ਹੈ ਐਂਟਰੀ ਹੈ ਉਹ ਭਾਰਤ ਦੇ ਵਿੱਚ ਕਿਸ ਤਰ੍ਹਾਂ ਕਰਦਾ ਤੇ ਕਿਸ ਤਰ੍ਹਾਂ ਆਪਣਾ ਕਾਰੋਬਾਰ ਵਧਾਉਂਦਾ ਹੈ। ਜਾਣਕਾਰੀ ਮੁਤਾਬਿਕ ਜਲਦ ਹੀ ਟੈਸਲਾ ਕੰਪਨੀ ਦੀ ਫੈਕਟਰੀਆਂ ਨੇ ਜਿਹੜੀਆਂ ਭਾਰਤ ਦੇ ਵਿੱਚ ਲੱਗਣ ਜਾ ਰਹੀਆਂ ਨੇ, ਭਾਰਤ ਦੇ ਵਿੱਚ ਇਸ ਦਾ ਨਿਰਮਾਣ ਕੀਤਾ ਜਾਵੇਗਾ। ਦੁਨੀਆ ਦੀ ਸਭ ਤੋਂ ਵੱਡੀ ਇਲੈਕਟ੍ਰੋਨਿਕ ਕਾਰਾਂ ਬਣਾਉਣ ਵਾਲੀ ਕੰਪਨੀ ਟੈਸਲਾ ਹੈ, ਜਿਸ ਦੇ ਮਾਲਕ ਐਲੋਨ ਮਸਕ ਨੇ। ਐਲੋਨ ਮਸਕ ਹੁਣ ਭਾਰਤ ਦੇ ਵਿੱਚ ਕਾਰੋਬਾਰੀ ਖੇਤਰ ਦੇ ਵਿੱਚ ਆਪਣਾ ਕਦਮ ਰੱਖਣ ਜਾ ਰਹੇ ਨੇ। ਕੰਪਨੀ ਟੈਸਲਾ ਦੀਆਂ ਕਾਰਾਂ ਦੁਨੀਆ ਭਰ ਦੇ ਵਿੱਚ ਬਹੁਤ ਮਸ਼ਹੂਰ ਨੇ। ਇਲੈਕਟ੍ਰੋਨਿਕ ਕਾਰਾਂ ਬਣਾਈਆਂ ਜਾਂਦੀਆਂ ਨੇ, ਵੱਡੀ ਕੀਮਤ ਤੇ ਕਾਰਾਂ ਦੀ ਵਿਕਰੀ ਹੁੰਦੀ ਹੈ। ਭਾਰਤ ਦੇ ਵਿੱਚ ਕਾਰਾਂ ਜਿਹੜੀਆਂ ਨੇ ਟੈਸਲਾ ਦੀਆਂ ਹੁਣ ਬਣਾਈਆਂ ਜਾਣਗੀਆਂ ਤੇ ਭਾਰਤ ਦੇ ਵਿੱਚ ਟੈਸਲਾ ਵੱਲੋਂ ਕਾਰਾਂ ਦੀ ਕੰਪਨੀ ਦਾ ਵਿਸਥਾਰ ਕੀਤਾ ਜਾਵੇਗਾ। ਐਲਨ ਮਸਕ ਦੀ ਕੰਪਨੀ ਹੈ ਟੈਸਲਾ ਤੇ ਹੁਣ ਜਲਦ ਹੀ ਐਲਨ ਮਸਕ ਭਾਰਤ ਦੇ ਵਿੱਚ ਆਪਣੇ ਕਾਰੋਬਾਰ ਨੂੰ ਵਧਾਉਣ ਜਾ ਰਹੇ ਨੇ। ਤੁਹਾਨੂੰ ਦੱਸ ਦਈਏ, ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਾ ਦੇ ਦੌਰੇ ਦੇ ਵਿੱਚ ਹਾਲ ਹੀ ਦੇ ਵਿੱਚ ਗਏ ਸਨ। ਇਸ ਦੌਰੇ ਦੌਰਾਨ ਭਾਰਤ ਦੇ ਪ੍ਰਧਾਨ ਮੰਤਰੀ ਨੇ ਟੈਸਲਾ ਕੰਪਨੀ ਦੇ CEO Elon Musk ਦੇ ਨਾਲ ਉੱਥੇ ਗੱਲਬਾਤ ਵੀ ਕੀਤੀ ਸੀ। ਐਲਨ ਮਸਕ ਇਸ ਸਮੇਂ ਟਰੰਪ ਮੰਤਰੀ ਮੰਡਲ ਦੇ ਵਿੱਚ ਮਹੱਤਵਪੂਰਨ ਜਿਹੜੇ ਅਹੁਦੇ ਆ ਉਸ ਤੇ ਬਿਰਾਜਮਾਨ ਨੇ। ਸੋ ਆਪਣੀ ਇਸ ਯਾਤਰਾ ਦੌਰਾਨ ਭਾਰਤ ਦੇ PM Modi ਵੱਲੋਂ ਐਲਨ ਮਸਕ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਕਈ ਮੁੱਦਿਆਂ ਨੂੰ ਲੈ ਕੇ ਚਰਚਾ ਕੀਤੀ ਗਈ ਸੀ, ਬਿਜ਼ਨਸ ਨੂੰ ਲੈ ਕੇ ਵੀ ਚਰਚਾ ਹੋਈ ਸੀ। ਸੋ ਭਾਰਤੀ ਪ੍ਰਧਾਨ ਮੰਤਰੀ ਦੀ ਇਸ ਮੁਲਾਕਾਤ ਤੋਂ ਬਾਅਦ, ਐਲਨ ਮਸਕ ਦੇ ਨਾਲ ਮੁਲਾਕਾਤ ਤੋਂ ਬਾਅਦ ਸਮਝਿਆ ਜਾ ਰਿਹਾ ਕਿ ਭਾਰਤ ਦੇ ਵਿੱਚ ਐਲਨ ਮਸਕ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਭਾਰਤ ਦੇ ਵਿੱਚ ਹੁਣ ਯੂਨਿਟ ਲਗਾਇਆ ਜਾਏਗਾ ਟੈਸਲਾ ਕੰਪਨੀ ਦਾ। ਟੈਸਲਾ ਕੰਪਨੀ ਦੀਆਂ ਕਾਰਾਂ ਭਾਰਤ ਦੇ ਵਿੱਚ ਬਣਨਗੀਆਂ। ਫਿਲਹਾਲ ਇਸ ਪ੍ਰੋਜੈਕਟ ਨੂੰ ਲੈ ਕੇ ਸ਼ੁਰੂਆਤੀ ਦੌਰ ਦੇ ਵਿੱਚ ਮੈਨੇਜਮੈਂਟ ਲੈਵਲ ਦੀਆਂ 13 ਜਿਹੜੀਆਂ ਨੇ ਵੈਕੈਂਸੀਆਂ ਕੱਢੀਆਂ ਗਈਆਂ ਨੇ ਟੈਸਲਾ ਦੇ ਵੱਲੋਂ। ਐਲਨ ਮਸਕ ਦੇ ਵੱਲੋਂ 13 ਨੌਕਰੀਆਂ ਦਾ ਐਲਾਨ ਭਾਰਤ ਦੇ ਵਿੱਚ ਕੀਤਾ ਗਿਆ ਤੇ ਜਲਦੀ ਉਮੀਦ ਕੀਤੀ ਜਾ ਰਹੀ ਹੈ ਕਿ 13 ਭਰਤੀਆਂ ਤੋਂ ਬਾਅਦ ਕੰਪਨੀ ਦਾ ਅਗਲਾ ਪ੍ਰੋਜੈਕਟ ਯੋਜਨਾ ਬਣਾਈ ਜਾਵੇਗੀ। ਇਸ ਸੰਬੰਧੀ ਜਾਣਕਾਰੀਆਂ ਸਾਹਮਣੇ ਆਉਣਗੀਆਂ ਕਿ ਕਿਸ ਤਰ੍ਹਾਂ ਕੰਪਨੀ ਭਾਰਤ ਦੇ ਵਿੱਚ ਆਪਣਾ ਕਾਰੋਬਾਰ ਵਧਾਉਂਦੀ ਹੈ। ਸ਼ੁਰੂਆਤੀ ਦੌਰ ਦੀਆਂ ਜਿਹੜੀਆਂ ਇਹ ਨੌਕਰੀਆਂ ਕੱਢੀਆਂ ਗਈਆਂ ਨੇ, ਇਹ ਮੈਨੇਜਮੈਂਟ ਲੈਵਲ ਦੀਆਂ ਨੇ ਤੇ ਇਸੇ ਤੋਂ ਅੱਗੇ ਵਿਸਥਾਰ ਹੋਵੇਗਾ। ਅੱਗੇ ਕੰਪਨੀ ਆਪਣੀਆਂ ਯੋਜਨਾਵਾਂ ਨੂੰ ਅਮਲੀ ਰੂਪ ਦੇਵੇਗੀ ਅਤੇ ਕੰਪਨੀ ਦੇ ਵੱਲੋਂ ਸੁਨਿਸ਼ਚਿਤ ਕੀਤਾ ਜਾਵੇਗਾ, ਜਗ੍ਹਾ ਲੱਭੀ ਜਾਵੇਗੀ, ਕਿਹੜੇ ਸੂਬੇ ਦੇ ਵਿੱਚ ਫੈਕਟਰੀ ਲਗਾਈ ਜਾਏਗੀ, ਨਿਰਮਾਣ ਕਾਰਜ ਕਿਹੜੇ ਸੂਬੇ ਦੇ ਵਿੱਚ ਕੀਤੇ ਜਾਣਗੇ ਤੇ ਕਿਸ ਤਰ੍ਹਾਂ ਕੰਪਨੀ ਆਪਣੇ ਕਾਰੋਬਾਰ ਨੂੰ ਜਿਹੜੇ ਵਿਸਥਾਰ ਦੇਵੇਗੀ ਭਾਰਤ ਦੇ ਵਿੱਚ। ਇਹ ਹਲੇ ਬਾਅਦ ਦੀਆਂ ਗੱਲਾਂ ਨੇ, ਪਰ ਫਿਲਹਾਲ ਇੱਕ ਪੋਜ਼ਿਟਿਵ ਸਾਈਨ ਆ ਗਿਆ ਕਿ ਕੰਪਨੀ ਵੱਲੋਂ ਐਲਾਨ ਕਰ ਦਿੱਤਾ ਗਿਆ, ਸ਼ੁਰੂਆਤੀ ਭਰਤੀਆਂ ਕੀਤੀਆਂ ਗਈਆਂ ਨੇ, 13 ਭਰਤੀਆਂ ਦਾ ਐਲਾਨ ਕੀਤਾ ਗਿਆ। ਜਲਦ ਹੀ ਵੱਡੇ ਪੱਧਰ ਤੇ ਜਦੋਂ ਕੰਪਨੀ ਆਪਣੀ ਕਾਰਜ ਯੋਜਨਾ ਬਣਾ ਲਵੇਗੀ, ਵੱਡੇ ਪੱਧਰ ਤੇ ਭਰਤੀਆਂ ਕੀਤੀਆਂ ਜਾਣਗੀਆਂ ਤੇ ਉਮੀਦ ਕੀਤੀ ਜਾ ਰਹੀ ਹੈ ਜਿਸ ਵੀ ਸੂਬੇ ਦੇ ਵਿੱਚ ਕੰਪਨੀ ਆਪਣਾ ਪਲਾਂਟ ਲਗਾਵੇਗੀ, ਉੱਥੇ ਲੋਕਾਂ ਨੂੰ ਵੱਡੀ ਗਿਣਤੀ ਦੇ ਵਿੱਚ ਰੁਜ਼ਗਾਰ ਮਿਲੇਗਾ। ਸੋ ਐਲਨ ਮਸਕ ਵੱਲੋਂ ਭਾਰਤ ਦੇ ਵਿੱਚ ਆਪਣੀ ਕੰਪਨੀ ਟੈਸਲਾ ਦੀਆਂ ਭਰਤੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤੇ ਜਲਦ ਹੀ ਟੈਸਲਾ ਵੱਲੋਂ ਭਾਰਤ ਦੇ ਵਿੱਚ ਜਿਹੜਾ ਨਿਰਮਾਣ ਹੈ ਉਹ ਵੀ ਦੇਖਣ ਨੂੰ ਮਿਲੇਗਾ। ਭਾਰਤ ਦੇ ਵਿੱਚ ਕੋਈ ਕਾਰਖਾਨਾ ਜਾਂ ਫੈਕਟਰੀ ਵੀ ਲਗਾਇਆ ਜਾਵੇਗਾ ਤੇ ਭਾਰਤ ਦੇ ਵਿੱਚ ਨਿਵੇਸ਼ ਦੀ ਜਿਹੜੀ ਸੰਭਾਵਨਾ ਹੈ ਉਹ ਵੀ ਪੈਦਾ ਹੋ ਗਈ ਹੈ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਕਿੰਨੀ ਜਲਦੀ ਭਾਰਤ ਦੇ ਵਿੱਚ ਇਹ ਨਿਵੇਸ਼ ਟੈਸਲਾ ਵੱਲੋਂ ਕੀਤਾ ਜਾਂਦਾ ਹੈ।